ਸਾਸਰੀ ਕਾਲ ਜੀ ਸਾਰਿਆਂ ਨੂੰ ਕਹਾਣੀ ਮਰਬਿਆਂ ਵਾਲੀ ਲੇਖਕਾ ਅਮਰਤਾ ਪ੍ਰੀਤਮ ਜੀ ਉਹ ਜਦੋਂ ਮਲੂਕ ਜਹੀ ਦੋਲੀ ਵਿੱਚੋਂ ਨਿਕਲੀ ਸੀ ਉਦੋਂ ਹੀ ਸਾਰੇ ਪਿੰਡ ਦੇ ਮੂੰਹ ਤੇ ਉਹਦਾ ਨਾਮ ਚੜ ਗਿਆ ਸੀ ਮਰਬਿਆਂ ਵਾਲੀ ਸਿਰਫ ਜ਼ਮੀਨ ਦੇ ਕਾਗਜ਼ਾਂ ਪੱਤਰਾਂ ਵਿੱਚ ਉਹਦਾ ਨਾਮ ਸਰਦਾਰਨੀ ਰਾਜਕੌਰ ਲਿਖਿਆ ਹੋਇਆ ਸੀ ਜਾਂ ਉਹਦਾ ਸਹੁਰਾ ਜਿੰਨਾ ਜਲਜਾਉਂਦਾ ਰਿਹਾ ਸੀ ਉਸ ਨੂੰ ਸਰਦਾਰਨੀ ਰਾਜਕੌਰ ਕਹਿੰਦਾ ਰਿਹਾ ਸੀ ਪਰ ਜਿੱਥੋਂ ਤੱਕ ਸ੍ਰੀਕੇ ਦਾ ਤੇ ਪਿੰਡ ਦੇ ਲੋਕਾਂ ਦਾ ਸਵਾਲ ਸੀ ਉਹ ਸਭ ਨਾਲ ਲਈ ਮਰੱਬਿਆ ਵਾਲੀ ਸੀ ਉਹਦੇ ਚੜ੍ਹੇ ਪੀੜੇ ਪਿਓ ਨੇ ਇੱਕ ਮਰੱਬਾ ਦਾਜ ਵਿੱਚ ਦਿੱਤਾ ਸੀ ਪਰ ਬਿਨਾ ਨਾਮੋਗੀ ਸਭ ਨੂੰ ਪਤਾ ਸੀ ਕਿ ਰਹਿੰਦੀ ਤਿੰਨ ਮਰੱਬੇ ਜ਼ਮੀਨ ਵੀ ਉਹ ਹੀ ਹੋਰ ਸੀ ਉਹਦੇ ਬਾਰੇ ਦੰਦ ਕਥਾ ਸੀ ਕਿ ਉਹਦੀ ਮਾਂ ਜਦੋਂ ਚਲੀ ਹਾਨਾਤੀ ਉਹਨੂੰ ਇਮਕਾਂਬੇ ਚ ਬਲੇਟ ਕੇ ਗੁਰਦੁਆਰੇ ਮੱਥਾ ਟਕਾਣ ਲੈ ਗਈ ਤਾਂ ਉਹਦੇ ਪਿਓ ਨੇ ਉਹਦੇ ਹੱਥੋਂ ਸੋਹਣੇ ਦੀਆਂ 11 ਅਸਰਫੀਆਂ ਮੱਥਾ ਟਕਵਾਇਆਂ ਸਨ ਤੇ ਉਸੇ ਦਿਨ ਗੁਰਦੁਆਰੇ ਦੇ ਭਾਈ ਨੇ ਉਸ ਨੂੰ ਮਰਬਿਆਂ ਵਾਲੀ ਆਕ ਇੱਕ ਸੁੱਚੇ ਗੋਟੇ ਵਾਲੀ ਚੁੰਨੀ ਗੁਰੂ ਮਹਾਰਾਜ ਦੀ ਨੋਪਾ ਕੇ ਉਹਦੇ ਲਈ ਸਰੂਪਾ ਦਿੱਤੀ ਸੀ ਉਹ ਭਰੇ ਘਰ ਜੰਮੀ ਸੀ ਭਰੇ ਘਰ ਵਿਆਹੀ ਸੀ ਪਰ ਜਿਹੜਾ ਇੱਕ ਡੋਖ ਉਸਨੇ ਡੜਬਟ ਕੇ ਪੀ ਲਿਆ ਸੀ ਉਹ ਨੂੰ ਉਹਦੇ ਤੋਂ ਤੇ ਉਹਦੇ ਸੱਚੇ ਪਾਸ਼ਾ ਤੋਂ ਬਿਨਾ ਕੋਈ ਵੀ ਨਹੀਂ ਸੀ ਜਾਣਦਾ ਸੱਜਰ ਵਿਆਹੀ ਨੂੰ ਤੂ ਲੱਗ ਗਈ ਸੀ ਕਿ ਉਹਦਾ ਮਰਦ ਹਾਕਮ ਸਿੰਘ ਆਪਣੇ ਦਾਦੇ ਪੁੱਤਰਿਓ ਭਰਾ ਲੱਗਦੇ ਕਰਮ ਸਿੰਘ ਦੀ ਟੀਮੀ ਨਾਲ ਅਰਲਿਆ ਹੋਇਆ ਸੀ ਪਿਛੋਂ ਨੇ ਇਸ ਗੱਲ ਦੀ ਇੱਚੀ-ਬੀੱਚੀ ਵੀ ਜਾਣ ਲਈ ਸੀ ਜਦੋਂ ਤੱਕ ਕਰਮ ਸਿੰਘ ਜਿਉਂਦਾ ਰਹਾ ਉਦੋਂ ਤੱਕ ਤਾਂ ਟਕੀਰੀ ਜੀ ਰਹੀ ਪਰ ਜਿੱਦਨ ਦਾ ਉਹ ਰੱਬ ਨੂੰ ਪਿਆਰਾ ਹੋ ਗਿਆ ਸੀ ਤਾਂ ਉਹਦੀ ਧੀ ਨੇ ਸਾਕਾ ਵਿੱਚੋਂ ਦਿਆੁਰ ਲਗਦੇ ਦੇਸ ਇਸ ਹਾਕਮ ਸਿੰਘ ਦੇ ਦੋ ਕੱچے ਕੜਵਾਏ ਸਨ ਇਹ ਮਰਭਿਆ ਵਾਲੀ ਰੱਬ ਦੀ ਬੰਦੀ ਮੋਹਨਾ ਬਿਰਤੀ ਸਿਰਫ ਇੱਕ ਵਾਰ ਗੁਰਦੁਆਰੇ ਜਾ ਕੇ ਆਪਣੇ ਸੱਚੇ ਪਾਸ਼ਾ ਗੇ ਫਿਸ ਪਈ ਲੋਕ ਪਰ ਲੋਕ ਦੀ ਜਾਣਨ ਵਾਲਿਆ ਮੈਂ ਤਾਂ ਉਹਨੂੰ ਸੱਚੇ ਸੁੱਚੇ ਅੰਗਦੇ ਸਨ ਪਰ ਉਸ ਪ੍ਰਿਸ਼ਟੇ ਹੋਏ ਨੇ ਉਹੋ ਵੀ ਪ੍ਰਿਸ਼ਟ ਕਾ ਛੱਡੀ ਤੇ ਉਹਦਾ ਮਰਦ ਜਿਹੜੀ ਰਾਤ ਉਹਦੇ ਵਿਸ਼ਾਉਣੇ ਉੱਤੇ ਆਉਂਦਾ ਉਹ ਉਸ ਪਰਵਾਤੇ ਮਲ ਮਲ ਕੇ ਨਹਾਉਂਦੀ ਤੇ ਦਿਨ ਚੜੇ ਸਾਰਾ ਵਿਸ਼ਾਉਣਾ ਧਵਾ ਛੱਡੀ ਰੋਜ਼ ਪੰਜ ਪੌੜੀਆਂ ਪੜਦੀ ਪਰ ਉਸ ਦਿਨ ਸੱਚੇ ਲੋਕ ਸਾਰੇ ਸੁਖਨੀ ਦਾ ਪਾਠ ਵਿਸਤ੍ਰਿਤ ਉਹਨੇ ਅੱਖਾਂ ਮੀਟ ਕੇ ਜਿਉਂਦੀ ਮੱਖੀ ਨਿਕਲ ਲਈ ਸੀ ਪਰ ਆਪਣੇ ਮਰਦ ਨੂੰ ਮੋਹੋਂ ਕੁਝ ਨਹੀਂ ਸੀ ਆਖਿਆ ਉਹਨੂੰ ਵੀ ਘਰੇ ਅੰਦਰ ਦਾ ਭੈ ਮਾਰਦਾ ਸੀ ਉਹਨੇ ਆਪਣੀ ਇਸ ਸਰਦਾਰਨੀ ਅੱਗੇ ਕਦੇ ਅੱਖ ਨਹੀਂ ਸੀ ਉੱਚੀ ਕੀਤੀ ਪਰ ਮਰਦ ਦੀ ਇਹ ਗੱਲ ਵੀ ਉਸ ਨੂੰ ਫਿੱਸੇ ਥੋੜੇ ਵਰਗੀ ਲੱਗਦੀ ਤੇ ਜੀ ਕਰਦਾ ਕੱਚਾ ਜਦਾ ਪਰ ਉਹਦੇ ਜੀ ਨੂੰ ਠੱਲ ਪੈ ਗਈ ਜਦੋਂ ਉਹ ਟੁੱੜਦੀ ਉਸਦੇ ਘਰ ਦੋ ਪੁੱਤਰ ਜੰਮੇ ਉਹਨੂੰ ਜੱਪਿਆ ਉਹਨੂੰ ਕੱਲੀਕਾਰੀ ਨੂੰ ਰੱਬ ਨੇ ਲੋਹੇ ਦੀਆਂ ਬਾਹਾਂ ਦੇ ਦਿੱਤੀਆਂ ਹਨ ਫਿਰ ਤੀਜੀ ਪੇਟ ਕਰੋੜੀ ਧੀ ਜੰਮੀ ਜਿਹਨੂੰ ਲਾੜ ਨਾਲ ਉਹ ਮਲਕੀ ਬੁਲਾਉਂਦੀ ਰਹੀ ਭਾਵੇਂ ਪਿੱਛੋਂ ਗੁਰੂ ਗ੍ਰੰਥ ਵਿੱਚੋਂ ਜਦੋਂ ਉਹਦਾ ਨਾਮ ਕੜਵਾਇਆ ਉਹ ਕੁਝ ਹੋਰ ਸੀ ਪਰ ਜਿਹੜਾ ਪਹਿਲੇ ਦਿਨ ਉਹਦੇ ਮੂੰਹ ਚੜਿਆ ਸੀ ਉਹ ਹੀਓ ਫਿਰ ਸਾਰਿਆਂ ਦੇ ਮੂੰਹ ਚੜ ਗਿਆ ਸੀ ਬੇੜਾ ਚੰਗਾ ਭਲਾ ਆਪਣੇ ਮੂੰਹ ਧਿਆਨ ਤੁਰਦਾ ਪਿਆ ਸੀ ਪਰ ਪਟੋਲੇ ਵਰਗੀ ਮਰਦ ਕੀ ਜਦੋਂ ਉਸਰ ਖਲੋਤੀ ਸਕੂਲ ਪਾਸ ਕਰਨ ਜਿੱਡੀ ਹੋ ਗਈ ਤਾਂ ਬੇੜੇ ਨੇ ਇੱਕ ਅਜਹੀ ਪੁਆਟੀ ਖਾਧੀ ਕਿ ਕੀ ਸ੍ਰੀਕੇ ਦੀ ਭਾਬੀ ਤੇ ਕੀ ਹੋਰ ਜਿਹੜੀ ਕਦੇ ਇਸ ਮਰਦਿਆਂ ਵਾਲੀ ਦੇ ਸਾਹਮਣੇ ਅੱਖ ਪਰਕੇ ਨੇ ਸੀਤਕੀ ਲਾ ਲਾ ਕੇ ਗੱਲਾਂ ਕਰਨ ਲੱਗ ਪਈ ਮਲਕੀ ਨੇ ਜਿਦਵਨ ਲਈ ਸੀ ਕਿ ਉਹ ਸਕੂਲ ਪਾਸ ਕਰਕੇ ਅਗੋਂ ਸ਼ਹਿਰ ਜਾਏਗੀ ਤੇ ਪੜ੍ਹੇਗੀ ਇੱਥੋਂ ਤੱਕ ਤਾਂ ਗੱਲ ਨਜਿੱਠਣ ਵਾਲੀ ਸੀ ਕਿ ਮਲਕੀ ਦੇ ਮਨ ਵਿੱਚ ਜੋ ਕੁਝ ਭਰਿਆ ਸੀ ਉਹ ਸਕੂਲ ਦੇ ਜਵਾਨ ਜਹਾਨ ਮਾਸਟਰ ਨੇ ਉਸ ਨੂੰ ਕੋਈ ਉਲਟੀਆਂ ਪੋਟੀਆਂ ਤਾਬਾਂ ਪੜਾ ਕੇ ਭਰਿਆ ਸੀ ਪਰ ਗੱਲ ਇੱਥੇ ਨਹੀਂ ਸੀ ਨਿਬੜਦੀ ਲੋਕ ਮਲਕੀ ਦੀ ਤੇ ਮਾਸਟਰ ਦੀ ਅਸਨਾਈ ਆਪਸ ਵਿੱਚ ਜੋੜਨੇ ਲੱਗ ਪਏ ਸਨ ਇੱਕ ਦਿਨ ਤਾਂ ਗਲੀ ਵਿੱਚੋਂ ਲੰਘਦੀ ਰਾਜਕੌਰ ਦੇ ਕੰਨੀ ਵਾਜ ਪਈ ਜੋ ਸਾਫ ਦਿਸਦਾ ਸੀ ਕਿ ਪਿੰਡ ਦੀ ਨਾਮੋ ਸ੍ਰੀਕਣੀ ਸ੍ਰੀਕਣੀ ਨੇ ਉਸ ਨੂੰ ਸੁਣਾਉਣ ਲਿਆ ਖਿਆ ਸੀ ਨਹੀਂ ਮੈਂ ਆਂਬ ਦਾ achar ਪਾਇਆ ਹੈ ਡਾਡਾ ਸੋਨਾ ਪੀਆ ਪੀਆ ਮੈਂ ਸੁੱਚਾ ਚਾਰ ਫਾੜੀਆਂ ਮਾਸਟਰ ਜੀ ਨੂੰ ਦਿਆ ਮੈਂ ਇਹੇ ਜਾ ਗਿਆ ਪਰ ਪਿੱਟਿਆ ਹੋਇਆ ਆਂਦਾ ਏ ਮੈਂ achar ਨਹੀਂ ਖਾਂਦਾ ਆਹੋ ਜੀ achar ਕਾ ਨੂੰ ਖਾਵੇ ਉਹ ਤਾਂ ਮਹਾਂਦੜ ਤਹਾਂ ਬੜ ਖਾਂਦੇ ਨੇ ਉਹ ਤਾਂ ਕੋਈ ਮਰਤਮਾਨ ਬੰਨੇਗਾ ਤੇ ਮਰੱਬਾ ਖਾਵੇਗਾ ਗੱਲ ਭਾਵੇਂ ਖਾਣ ਵਾਲੇ ਮਰੱਬੇ ਦੀ ਸੀ ਪਰ ਰਾਜਕੌਰ ਸਮਝ ਗਈ ਤੇ ਉਹ ਹੀ ਗੱਲ ਉਸ ਦੇ ਮਰੱਬਿਆਂ ਨੂੰ ਲਾ ਕੇ ਸੁਣਾਈ ਗਈ ਹੈ ਲਹੂ ਦੇ ਘੁੱਟ ਵਾਂਗੂ ਪੀ ਗਈ ਪਰ ਹਨੇਰੀ ਵਾਂਗੂ ਚੱਲੀ ਹੋਈ ਗੱਲ ਅੱਗੇ ਕੰਨਾਂ ਦਾ ਬੂਹਾ ਢਿੜਿਆ ਕੁਝ ਨਹੀਂ ਸੀ ਬਣਦਾ ਇੱਕ ਦਿਨ ਉਹਨੂੰ ਉਹ ਸ੍ਰੀਕੇ ਦੀ ਭਾਬੀ ਮੂੰਹ ਪਾੜ ਕੇ ਲੱਗੀ ਕੀ ਹਾਲੇ ਕੁੜੀ ਦਾ ਜੀ ਰਾਜੀ ਨਹੀਂ ਹੁੰਦਾ ਕਹਿੰਦੀ ਸੀ ਹੱਡ ਪੈਰ ਭਾਈਦੇ ਨੇ ਤੇ ਜਦੋਂ ਅੱਗੋਂ ਸਰਦਾਰਨੀ ਨੇ ਗੱਲ ਨਹੀਂ ਸੀ ਗੌੜੀ ਤਾਂ ਆਪੇ ਹੋ ਗਈ ਆ ਸਕੂਲੇ ਗਈ ਹੋਣੀ ਭਈ ਪਿੰਡੇ ਨੂੰ ਟਕੋਰ ਹੋ ਜਾਊਗੀ ਉਸ ਦਿਨ ਸਰਦਾਰਨੀ ਰਾਜਕਾਰ ਛੋਲਿਆਂ ਵਾਗੋ ਅਜਿਹੇ ਬੱਟ ਖਵਾ ਕੇ ਕਿ ਸ਼ਮ ਸ਼ਮ ਰੋਂਦੀ ਮਲਕੀ ਨੂੰ ਵੇਖ ਕੇ ਉਹਦੇ ਮਨ ਦਾ ਦਾਣਾ ਗਲਣ ਵਿੱਚ ਰਹੀ ਸੀ ਆਇਆ ਤੇ ਉਹਦੇ ਹਾਮੀ ਭਰਨ ਦੀ ਤੇ ਮਲਕੀ ਦੇ ਤਿਓ ਨੇ ਜਿੱਥੇ ਚਾਇਆ ਸੀ ਉੱਥੇ ਮਲਕੀ ਦਾ ਸਾਖ ਪੱਕਾ ਕਰ ਦਿੱਤਾ ਸੀ ਬੂਹੇ ਜਾਂਦੀ ਤੋਂ ਕਨਵਾਰੀ ਸੀ ਗੈਂਤਰੀ ਦੇ ਦੇਣਾ ਰਹਿੰਦੇ ਸਨ ਜਦੋਂ ਮਲਕੀ ਨੇ ਇੱਕ ਦਿਨ ਟਿੱਪਲ ਦੇ ਪੱਤੇ ਬਾਗ ਕਾਮਦੀ ਨੇ ਮਾਂ ਨੂੰ ਅੰਦਰ ਵੜ ਕੇ ਆਖਿਆ ਤੇ ਉਹਦੇ ਜੀਵ ਵਿੱਚ ਜਿਹੜਾ ਮਰਦ ਸੀ ਉਹ ਮੱਠ ਸੀ ਹੁਣ ਉਹਦੇ ਜੀਵ ਵਿੱਚ ਹੋਰ ਕੋਈ ਨਹੀਂ ਸਮਾਣਾ ਪਰ ਰਾਜਕੌਰ ਨੇ ਉਹਦੇ ਸਿਰ ਉੱਤੇ ਹੱਥ ਫੇਰ ਕੇ ਆਪਣੀ ਇੱਜ਼ਤ ਦਾ ਵਾਸਤਾ ਇਸ ਤਰ੍ਹਾਂ ਪਾਇਆ ਸੀ ਜਿਵੇਂ ਮਲਤੀ ਨੇ ਬਲਦ ਦੇ ਸਿੰਗਾ ਮੰਗੇ ਧਰਤੀ ਉੱਤੇ ਚੁੱਕਣੀ ਹੋਵੇ ਤੇ ਜਿਹਦੇ ਥਾਓ ਹਿੱਲਣ ਨਾਲ ਸਾਰੀ ਧਰਤੀ ਹਿੱਲ ਜਾਣੀ ਹੋਵੇ ਸੋ ਮਲਕੀ ਨੇ ਬਲਦੇ ਸਿੰਘਾਂ ਵਾਂਗੂੰ ਧਰਤੀ 'ਤੇ ਰੁੱਤੇ ਚੱਕਲੀ ਕਰਦੀ ਇੱਜ਼ਤ ਬਣੀ ਰਹਿ ਗਈ ਸੀ ਉਹ ਅੱਖਾਂ ਨੂੜ ਕੇ ਢੋਲੀ ਵਿੱਚ ਬਹਿ ਗਈ ਤੇ ਸਾਰੇ ਸਰੀਕੇ ਨੂੰ ਦੰਦਣ ਪੈ ਗਈ ਸੀ ਗੇੜਾ ਫੇਰ ਆਪਣੇ ਮੂੰਹ ਧਿਆਨ ਤੁਰਨ ਲੱਗ ਪਿਆ ਸੀ ਇਹ ਗੰਬਖਰੀ ਸੀ ਕਿ ਮਲਕੀ ਗੋਹਿਆਂ ਬਾਗ ਤੋਂ ਘੇਰ ਰਹੀ ਤੇ ਉਹਦਾ ਧੂਆਂ ਉਦੇ ਮਾਤਿਆਂ ਦੇ ਬੂਹੇ ਤੱਕ ਉਪੜਦਾ ਉਹਦੀ ਮਾਂ ਦੀਆਂ ਅੱਖਾਂ ਨੂੰ ਵੀ ਲੱਗਦਾ ਰਿਹਾ ਪਰ ਹਾਰੇ ਦੀ ਅਗੁੱਤੇ ਦਾਲ ਰਹੀਦੀ ਰਹੀ ਦੁੱਧ ਕੱਢਦਾ ਰਿਹਾ ਪੁੱਤਰ ਈਆਂ ਜੰਮਦੇ ਰਹੇ ਪਰ ਫੇਰ ਪੰਜੀਆਂ ਮਰੇ ਪਿੱਛੋਂ ਚੰਗੇ ਭਲੇ ਤੁਰਦੇ ਗਏ ਨੇ ਅਜਿਹੀ ਪੁਆਟਣੀ ਖਾ ਲਈ ਕਿ ਮਲਕੀ ਦੇ ਸੌਰੇ ਦੀ ਤੇ ਮਲਕੀ ਦੇ ਪੇਕੇ ਵੀ ਸ਼ਮਿਆ ਲੈ ਸ਼ਬਿਆ ਮਲਕੀ ਦੀ ਪਲੇਠੀ ਦੀ ਸਾਬਕਾਰਾ ਜਿਸ ਨੂੰ ਸਾਰੇ ਪਿਆਰ ਨਾਲ ਸਹਿਬਾ ਆਖਦੇ ਸਨ ਤੇ ਜੋ ਪਿਛਲੇ 6 ਬਰਿਆਂ ਤੋਂ ਸ਼ਹਿਰ ਪੜਦੀ ਸੀ ਜਦੋਂ ਪੜ ਕੇ ਘਰ ਆਈ ਤਾਂ ਆਉਂਦੀ ਨੇ ਮਾਂ ਤੋਂ ਆਖ ਦਿੱਤਾ ਕਿ ਉਹ ਆਪਣੀ ਮਰਜ਼ੀ ਦੇ ਮਰਦ ਨਾਲ ਵਿਆਹ ਕਰਵਾਏਗੀ ਤੇ ਪਤਾ ਲੱਗਾ ਕਿ ਉਹਦੀ ਮਰਜ਼ੀ ਦਾ ਮਰਦ ਮਜਰੀਆਂ ਦਾ ਇੱਕ ਲੜਕਾ ਸੀ ਜੋ ਉਹਦੇ ਨਾਲ ਹੀ ਉਹਦੇ ਕੌੜੇ ਵਿੱਚ ਪੜਦਾ ਸੀ ਹੁਣ ਅਗਲੀ ਪੜਾਈ ਵਾਸਤੇ ਪਤਾ ਨਹੀਂ ਕਿਹੜੇ ਦਾ ਦੇਸ਼ ਵਿੱਚ ਚੱਲਿਆ ਸੀ ਸਹਿਵਾ ਦੇ ਭਰਾ ਛੋਟੇ ਸਨ ਪਰ ਪਿਓ ਤੇ ਚਾਚੇ ਅਜੇ ਵੀ ਲੋਹੇ ਦੀਆਂ ਲੱਠਾਂ ਵਰਗੇ ਸਨ ਤੇ ਉਧਰੋਂ ਸਹਿਵਾ ਦੇ ਮਾਮੇ ਪੈਰਾਂ ਦੀ ਅੱਡੀ ਨਾਲ ਧਰਤੀ ਪਾੜਦੇ ਸਨ ਸੋ ਇੱਕ ਕਹਿਰ ਹੋਰ ਚੱਲ ਪਿਆ ਸੀ ਕਰਦੀ ਈ ਆਪਣੀ ਹੱਥੀ ਮਾਰ ਨਹੀਂ ਸੀ ਮਾਰਨੀ ਨਹੀਂ ਸੀ ਹੁੰਦੀ ਪਰ ਮਦਵਿਆਂ ਦਾ ਮੁੰਡਾ ਮੁਕਾਇਆ ਜਾ ਸਕਦਾ ਸੀ ਸੋ ਬਾਨਣ ਵੱਜਣ ਲੱਗੇ ਕੁੜੀ ਨੂੰ ਅੰਦਰ ਬੈਠ ਕੇ ਸਮਝਾਇਆ ਪਰ ਉਹ ਬਿਜਲੀ ਦੀ ਲੰਗੀ ਤਾਰ ਵਾਂਗੂੰ ਕਿਸੇ ਦਾ ਹੱਥ ਨਹੀਂ ਸੀ ਲੱਗਣ ਦੀ ਉਹਨੇ ਦੂਜਾ ਭੇਤਰੀ ਪਾ ਲਿਆ ਸੀ ਚਮਕ ਕੇ ਬੋਲੀ ਜੇ ਉਸ ਬੰਦੇ ਦਾ ਬਾਲ ਵੀ ਦਿੰਗਾ ਹੋਇਆ ਤਉ ਆਪ ਪਚੈਰੀ ਵਿੱਚ ਜਾ ਕੇ ਨਾਲ ਗਵਾਹੀ ਵੀ ਜ਼ਰੂਰ ਦੇ ਦੇਵੀਂ ਮਲਕੀ ਦੀ ਧੀ ਅੱਗੇ ਮਰਕੀ ਦੀ ਧੀ ਦੇ ਅੱਗੇ ਹੱਥ ਬੰਨਦੀ ਰਹੀ ਪਰ ਸਹਿਵਾ ਉੱਤੇ ਇਹ ਜਾਦੂ ਨਹੀਂ ਸੀ ਚੱਲਣਾ ਸਹਿਵਾ ਦੇ ਪਿਓ ਨੂੰ ਵੀ ਜਾ ਪਿਆ ਕਿ ਉਹ ਸਾਰੇ ਹਵਾ ਨੂੰ ਤਲਵਾਰਾਂ ਮਾਰਦੇ ਪਏ ਹਨ ਸੋ ਹਾਰ ਕੇ ਉਹਨੇ ਸਰਦਾਰ ਨੀਮਰਬਿਆਂ ਵਾਲੀ ਨੂੰ ਬਾਸਤਾ ਲਿਖ ਪੇ ਗਿਆ ਜੋ ਜਵੇਂ ਜਾਣੇ ਇੱਥੇ ਆਵੇ ਤੇ ਕੁੜੀ ਨੇ ਸੰਝਾਵੇ ਇਹ ਜੱਟਾਂ ਦੀ ਧੀ ਜੇ ਮਰਦਿਆਂ ਦੇ ਜਾਵਸੀ ਤਾਂ ਆਖਰ ਇਹ ਉਸੇ ਦੇ ਨਾਂ ਨੂੰ ਲੀਕ ਲਗਣੀ ਐ ਸਰਦਾਰ ਨਿਰਾਜਕਾਰ ਸਨੇ ਪੁੱਤਰਾਂ ਦੀ ਆਈ ਆਪ ਪਾਲਕੀ ਵਿੱਚ ਪੁੱਤਰ ਘੋੜਿਆਂ ਉੱਤੇ ਚੜ੍ਹੇ ਪੀੜੇ ਹੋਏ ਅਜੇ ਪਰਾਂ ਪੱਕੇ ਰਾ ਉੱਤੇ ਹੀ ਸੁਮਾਂ ਦੇ ਚੰਗਿਆੜੇ ਲਸਕ ਦੇ ਪਏ ਸਨ ਇਹ ਸਹਿਵਾ ਦੇ ਪਿਓ ਦੀਆਂ ਅੱਖਾਂ ਲੇਸ਼ ਕੁੱਠਣਾ ਉਹਨੂੰ ਧਰਵਾਸ ਵੱਜ ਗਿਆ ਕਿ ਹਵਾ ਦੇ ਘੋੜੇ ਚੜੀ ਹੋਈ ਕੁੜੀ ਨੌਣ ਮਰਬਿਆਂ ਵਾਲੀ ਲਕਾਮਾ ਪਾ ਲਵੇਗੀ ਰਾਜਕੌਰਾਈ ਉਹ ਅਜੇ ਤੱਕ ਭਾਵੇਂ ਇੱਕ ਕਹਿਰੇ ਪਿੰਡੇ ਦੀ ਸੀ ਪਰ ਬੇੜੇ ਵਿੱਚ ਬੋੜ ਵਾਂਗੂੰ ਬੈਠੀ ਤੇ ਉਹਨੇ ਕੁੜੀ ਨੂੰ ਆਪਣੇ ਗੋਡੇ-ਮੁੱਡੇ ਬਿਠਾ ਲਿਆ ਅਤੇ ਸਮਝਾਉਣ ਲੱਗੀ ਮਲਕੀ ਨੂੰ ਯਕੀਨ ਹੋ ਗਿਆ ਕਿ ਹੁਣੇ ਉਹਦੀ ਮਾਂ ਕੁੜੀ ਦੇ ਸਿਰ ਤੇ ਹੱਥ ਰੱਖ ਕੇ ਕੁਝ ਇਹੋ ਜਿਹਾ ਆਖੇਗੀ ਕਿ ਕੁੜੀ ਚੁੱਪ ਕਰਕੇ ਬੰਦ ਦੇ ਸਿੰਗਾਵਾਂ ਨੂੰ ਧਰਤੀ ਨੂੰ ਸਿਰ ਉੱਤੇ ਚੁੱਕ ਲਵੇਗੀ। ਕੋਲ ਬੇਰੇ ਵਿੱਚ ਮੰਜੀਆਂ ਉੱਤੇ ਸਹਿਵਾ ਦੇ ਪਿਓ ਭਰਾ ਵੀ ਸਨ ਤੇ ਮਾਂ ਨੇ ਦੀ। ਕੁੜੀ ਆਪਣੀ ਨਾਨੀ ਦੇ ਗੋਡੇ ਕੋਲ ਬੈਠੀ ਮਨ ਦੀ ਦੱਸ ਰਹੀ ਸੀ। ਰਾਜਕੌਰ ਟਰਮੇ ਨਾਲ ਕਿੰਨਾ ਚਿਰ ਸੁਣਦੀ ਰਹੀ। ਉਹ ਘਰ ਆ ਜਹਾ ਪਰ ਨਹੀਂ ਲੋੜ ਨਹੀਂ ਸੀ ਸਿਰਫ ਕਦੇ ਨੀ ਇਲਾਕੇ ਉਹਦੇ ਮੂੰਹ ਵੱਲ ਦੇਖ ਚੜਦੀ ਸੀ ਬਾਕੀ ਦੇ ਸਾਰੇ ਸਿਰਫ ਰਾਜਕੌਰ ਦੇ ਮੂੰਹ ਵੱਲ ਦੇਖ ਰਹੇ ਸਨ ਤੇ ਫਿਰ ਕੁੜੀ ਦੇ ਸਿਰ ਉੱਤੇ ਹੱਥ ਰੱਖ ਕੇ ਕਹਿ ਲੱਗੀ ਸੁਣ ਕੁੜੀ ਜੇ ਮਨ ਪੱਕਾਈ ਤਾਂ ਮਨ ਦੀ ਕਰ ਲੈ ਨਹੀਂ ਤਾਂ ਸਾਰੀ ਉਮਰ ਅੰਦਰ ਵੜ ਕੇ ਗੋਹਾ ਦੀ ਅੱਗ ਬਲ ਗਈ ਤੁਖਦੀ ਰਹੇਗੀ ਮਾਂ ਮਰ ਕੀ ਦੇ ਮੋਹ ਕੰਬ ਕੇ ਨਿਕਲਿਆ ਤੇ ਉਹ ਸਰੋਂ ਦੀ ਗੰਦਰ ਬਾਗ ਪੀੜੀ ਹੁੰਦੀ ਪਹਿਲੋਂ ਸਹਬੋਂ ਦੇ ਪਿਓ ਵੱਲ ਤੱਕੀ ਤੇ ਫੇਰ ਉਹਦੇ ਮਾਮਿਆਂ ਵੱਲ ਦੇਖਣ ਲੱਗੀ ਨਹੀਂ ਤੂੰ ਇਹਨਾਂ ਦਾ ਫਿਕਰ ਨਾ ਕਰ ਆਰਾਜ ਕੌਰ ਲਿਸ਼ਕ ਕੇ ਬੋਲੀ ਮੈਂ ਜੋ ਕਹਿ ਨਹੀਂ ਪਈਆਂ ਇਹ ਮੇਰੇ ਜੰਮੇ ਹੋਏ ਤੇ ਮੇਰੇ ਸਿਹਰੇ ਹੋਏ ਮੇਰੇ ਅੱਗੇ ਬੋਲ ਸਕਦੇ ਨਹੀਂ ਤੇ ਉਹ ਸਹਿਬਾਂ ਨੂੰ ਬਾਹੋਂ ਫੜ ਕੇ ਉਠਾਉਂਦੀ ਗਈ ਕਹਿਣ ਲੱਗੀ ਉਠ ਆਪਣੇ ਕੁਝ ਲੱਗਦੇ ਨੂੰ ਖਾਬਰ ਕਰ ਦੇ ਤੇ ਜੰਝ ਬਣ ਕੇ ਲੈ ਆਵੇ ਮੈਂ ਹੱਥੀਂ ਤੇਰਾ ਕਾਜ ਕਰਕੇ ਜਾਵਾਂਗੀ ਤੇ ਫੇਰ ਕੰਧਾਂ ਤੋਂ ਬਾਹਰ ਤੱਕ ਦੀ ਆਖੜ ਗਈ ਲੋਕਾਂ ਦਾ ਕੀ ਏ ਚਾਰ ਦਿਨ ਨੂੰ ਬੋਲ ਬਾਰ ਕੇ ਆਪੇ ਹੀ ਕੰਡਿਆਂ ਦੀ ਅਗ ਬਗੋਂ ਬੁੱਝ ਜਾਣਗੇ ਤੇ ਬੇੜਾ ਪੁਤ ਨਹੀਂ ਖਾਂਦਾ ਮਰਬਿਆਂ ਦੇ ਮੂੰਹ ਵੱਲ ਟੱਕਣ ਲੱਗ ਪਿਆ ਇਹ ਕਹਾਣੀ ਅਮਰਤਾ ਪ੍ਰੀਤਮ ਦੀ ਰਚਨਾ ਹੈ ਜੀ ਮਰਬਿਆਂ ਵਾਲੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਣਾ ਜੀ ਛੋਣ ਲਈ ਬਹੁਤ ਬਹੁਤ ਧੰਨਵਾਦ ਜੀ